ਗੁਰੂ ਪਾਤਸ਼ਾਹ ਮਹਾਰਾਜ ਜੀ ਅਨੇਕਾਂ ਅਜਮਤਾਂ ਦੇ ਨਾਲ ਭਰਪੂਰ ਨੇ। ਗੁਰੂ ਹੀ ਕੀ ਹੋਇਆ ਜਿਹਦੇ ਕੋਲ ਅਜਮਤ ਨਹੀਂ ਹੈਗੀ ਜੀ? ਉਹ ਗੁਰੂ ਹੀ ਕੌਣ ਹੈ ਜਿਹਦੇ ਤੇ ਸ਼ੱਕ ਕੀਤਾ ਜਾ ਸਕੇ ਜੀ ਕੋਈ? ਉਹ ਗੁਰੂ ਹੀ ਕਿਹੜਾ ਹੈ ਜਿਹਦੇ ਕੋਲ ਜਾ ਕਰਕੇ ਅਸੀਂ ਆਪਣੀ ਝੋਲੀ ਨਾ ਭਰ ਸਕੀਏ? ਗੁਰੂ ਹੋਵੇ ਤੇ ਸ਼ੱਕ, ਇਹ ਦੋ ਚੀਜ਼ਾਂ ਕਦੇ ਪੁੱਗਦੀਆਂ ਨਹੀਂ ਆ। ਜਿਹਨੂੰ ਗੁਰੂ ਕਹਿ ਦਿੱਤਾ, ਉਹਨੂੰ ਸਮਰੱਥ ਜਾਣ ਕੇ ਸਿੱਖਾ ਧਿਆਵੀਂ, ਆਪਣੇ ਆਪ ਤੈਨੂੰ ਸਿੱਧੀਆਂ ਪ੍ਰਾਪਤ ਹੋ ਜਾਣਗੀਆਂ, ਆਪਣੇ ਆਪ ਹੀ ਤਾਕਤਾਂ ਹਾਸਲ ਹੋ ਜਾਣਗੀਆਂ। ਔਰ ਗੁਰੂ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਨੇ ਬਾਕੀ ਆ ਕਰਕੇ ਜੇ ਉਹਨੂੰ ਸਮਰੱਥ ਜਾਣਿਆ ਤੇ ਬੜਾ ਕੁਝ ਪ੍ਰਾਪਤ ਹੋ ਗਿਆ। ਜੇ ਭਾਈ ਮੰਝ ਆ ਕੇ ਬੇਨਤੀਆਂ ਵਾਰ-ਵਾਰ ਨਾ ਕਰਦਾ, ਦਾਤਾ ਸਿੱਖੀ ਚਾਹੀਦੀ ਆ, ਸਿੱਖੀ ਚਾਹੀਦੀ ਆ, ਮਹਾਰਾਜ ਕਹਿੰਦੇ ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੇ ਇੰਨਾ ਭਰੋਸਾ ਵੀ ਤੂੰ ਦੇ ਸਕਦਾ ਹੈ, ਸਿੱਖੀ ਤੂੰ ਬਖਸ਼ ਸਕਦਾ ਹੈ। ਤੇ ਭਾਈ ਮੰਝ ਵੀ ਮਗਰ ਪਿਆ ਰਿਹਾ ਤੇ ਮਹਾਰਾਜ ਵੀ ਜੀਵਨ ਪਰਖਦਾ ਰਿਹਾ। ਤੇ ਜਿੱਦਣ ਪਰਖ ਦੇ ਵਿੱਚ ਪੂਰੇ ਆ ਗਏ, ਮਹਾਰਾਜ ਨੇ ਗਲ ਨਾਲ ਲਾ ਕੇ ਆਖਿਆ ਸੀ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਏਡੀਆਂ ਏਡੀਆਂ ਰਹਿਮਤਾਂ ਦੇ ਖਜ਼ਾਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ।